Waheguru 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 Waheguru.
Waheguru ji ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਮੈਂਟ ਦਾ ਸਨਮਾਨਿਤ, ਆਲ ਇੰਡੀਆ ਸਰਬਤਾ ਸਟੇਟ ਦਾ ਪੰਜਾਬ, ਆਲ ਇੰਡੀਆ ਜੈ ਭੀਮ ਚੈਨਲ ਮੇਰੇ ਐਡਵਾਈਜ਼ਰ ਅਤੇ Sarab Dharam News ਵੱਲੋਂ ਅੱਜ Pind ਸੇਖਾਂ ਵਿੱਚ ਹਾਜ਼ਰ ਹੋਇਆ ਹਾਂ, ਜਿੱਥੇ ਕਿ ਸੰਤ ਮਹਾਂਪੁਰਸ਼ ਸੰਤ ਸਮਾਗਮ ਤੇ ਕੀਰਤਨ ਦਰਬਾਰ ਹੋ ਰਿਹਾ। ਸੰਤ ਮਹਾਂਪੁਰਸ਼ ਆਪਣੇ ਮੁਖਾਰਬਿੰਦ ਤੋਂ ਦੱਸਣਗੇ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਭਾਰਤ, ਜੈ ਭੀਮ। ਜਨਮ ਦਿਹਾੜਾ ਅੱਜ ਸੋਹਣੇ ਗੁਰਾਂ ਦਾ, ਸੰਗਤਾਂ ਨੂੰ ਚੜ੍ਹ ਗਿਆ ਚਾਅ ਵੇ ਸ਼ਹਿਨਸ਼ਾਹ, ਸੰਗਤਾਂ ਨੂੰ ਚੜ੍ਹ ਗਿਆ ਚਾਅ ਵੇ ਸ਼ਹਿਨਸ਼ਾਹ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਨੇਮੀ ਅਤੇ ਪ੍ਰੇਮੀ ਸਾਧ ਸੰਗਤ ਜੀਓ, ਅੱਜ ਬਹੁਤ ਹੀ ਖੁਸ਼ੀਆਂ ਭਰਾ ਦਿਹਾੜਾ, ਸਤਿਗੁਰੂ ਬਾਬਾ ਮਾਨਦਾਸ ਜੀ ਮਹਾਰਾਜ ਜੀ ਦਾ ਜਨਮ ਉਤਸਵ, ਜੋ ਕਿ ਹਰ ਸਾਲ ਦੀ ਤਰ੍ਹਾਂ ਬੜੇ ਹੀ ਸ਼ਰਧਾ ਪੂਰਵਕ ਤੇ ਬੜੇ ਹੀ ਪ੍ਰੇਮ ਪੂਰਵਕ ਔਰ ਹਰਸ਼ੋਲਾਸ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬਹੁਤ ਸਾਰੇ ਵਿਭਿੰਨ ਖੇਤਰਾਂ ਤੋਂ ਧਰਮ ਆਚਾਰੀਏ, ਸੰਤ ਮਹਾਪੁਰਸ਼ ਆਪਣੇ ਆਪਣੇ ਪ੍ਰਵਚਨ ਦੇਣਗੇ, ਸਤਿਗੁਰੂ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਦੇਣਗੇ। ਅਤੇ ਇਹ ਜਿਹੜਾ ਜਨਮ ਦਿਨ ਹੈ, ਇਹ ਬਾਬਾ ਇੰਦਰਦਾਸ ਜੀ ਮਹਾਰਾਜ ਸੇਖੇ, ਜਿੱਥੇ ਕਿ ਹਰ ਕੀ ਜੋਤ ਆਸ਼ਰਮ, ਜਿੱਥੇ ਨਿਤਾਣਿਆਂ ਨੂੰ ਤਾਣ, ਨਿਮਾਣਿਆਂ ਨੂੰ ਮਾਣ ਤੇ ਨਿਆਸਰਿਆਂ ਨੂੰ ਆਸਰਾ ਮਿਲਦਾ ਹੈ। ਤੋ ਜਿੱਥੇ ਗੁਰੂ ਮਹਾਰਾਜ ਦੇ ਜਨਮ ਦਿਨ ਦੀਆਂ ਵਧਾਈਆਂ, ਉੱਥੇ ਮੈਂ ਇੰਦਰਦਾਸ ਮਹਾਰਾਜ ਜੀ ਨੂੰ ਲੱਖ ਲੱਖ ਵਧਾਈਆਂ ਅਤੇ ਸਾਧੂਵਾਦ ਦਿੰਦਾ ਹਾਂ ਕਿ ਜਿਨ੍ਹਾਂ ਦੇ ਅਧਿਅਕਸ਼ਤਾ ਦੇ ਵਿੱਚ ਇਹ ਜਨਮ ਦਿਹਾੜਾ ਮਨਾਇਆ ਜਾ ਰਿਹਾ। ਸਾਰੀਆਂ ਸੰਗਤਾਂ ਨੂੰ ਜੈ ਗੁਰੂਦੇਵ, ਜੈ ਰਵਿਦਾਸ, ਜੈ ਭਾਰਤ, ਜੈ ਭੀਮ।